ਪੈਂਤੀ ਹਜ਼ਾਰ ਰੁਪਇਆ ਮਾਨਤਾਨ ਆਹ ਜੌਂਡੀਅਰ ਦੇ ਵਿੱਚ ਹੋ ਜੂ, ਪੰਦਰਾਂ ਉਹ ਚੋਂ ਪੈਂਤੀ ਵਧੀ ਜਾਂਦਾ ਕੰਮ। ਸਤਾਰਾਂ ਮਾਡਲ ਪੰਜ ਲੱਖ ਦਸ ਹਜ਼ਾਰ ਰੁਪਏ ਦਾ। ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ, ਤੇ ਨਾਲ ਆਪਣੇ ਆ ਵੀਰ ਸਰਬਾ। ਸਰਬੇ, ਹਾਲ ਚਾਲ ਸਿਹਤਾਂ ਕਾਇਮ ਆ?
ਵਧੀਆ ਜਮਾ ਜਮਾ ਬਾਈ, ਚੜ੍ਹਦੀ ਕਲਾ।
ਬਰਨਾਲਾ ਮੰਡੀ ਦੇ ਵਿੱਚ ਮਿੱਤਰੋ ਅੱਜ ਦੀ ਇਹ ਵੀਡੀਓ ਬਣਾ ਰਹੇ ਆ, ਤੇ ਨਾਲ ਆਪਣੇ ਸਰਬਾ ਟਰੈਕਟਰ ਕਿੰਨੇ ਲੈ ਕੇ ਆਏ ਆ ਮੰਡੀ ਤੇ?
ਅੱਜ ਹੈਗੇ ਨੇ ਦਸ ਤੋਂ ਬਾਰਾਂ ਟਰੈਕਟਰ ਹੈਗੇ ਨੇ ਜੀ ਆਪਣੇ।
ਦਸ ਤੋਂ ਬਾਰਾਂ ਟਰੈਕਟਰ ਲੈ ਕੇ ਆਇਆ, ਤੇ ਤੁਹਾਨੂੰ ਮਿੱਤਰੋ ਕੱਲੇ ਕੱਲੇ ਟਰੈਕਟਰ ਦਾ ਰੇਟ ਦੱਸਾਂਗੇ, ਜਾਣਕਾਰੀ ਸਾਰੀ ਸਾਂਝੀ ਕਰਾਂਗੇ। ਤੇ ਜਿਵੇਂ ਕਹੀਏ ਪੁਰਾਣਾ,
ਵਿੱਚ ਕੱਟਿਆ ਜੋ ਨੰਬਰ ਹੋਵੇ ਪੰਜਾਬ।
ਠੀਕ ਹੈ, ਪੁਰਾਣਾ ਵਿੱਚ ਕੱਟਿਆ ਜਾਊ, ਨੰਬਰ ਪੰਜਾਬ ਹੋਵੇ ਤੇ ਨਾਲ ਹੀ ਲੋਨ ਵੀ ਹੋ ਜਾਊਗਾ ਉੱਚੇ ਮਾਡਲ ਦੀ।
ਹੋ ਜੂਗਾ ਜੀ, ਹੋ ਜੂਗਾ ਉੱਚਾ ਜੀ।
ਤੇ ਆ ਆ ਗਿਆ ਅੱਗੇ ਮਾਲਵੇ ਏਰੀਏ ਦੀ ਸ਼ਾਨ ਮਿੱਤਰੋ, ਸਵਰਾਜ ਨੌ ਸੌ ਸੱਠ।
ਨੌ ਸੌ ਸੱਠ ਜੀ।
ਠੀਕ ਹੈ,
ਟਰੈਕਟਰ ਚੰਗਾ, ਫਸਟ ਕੁਆਲਿਟੀ ਆ, ਟਾਇਰ ਟੂਰ ਨਾਲ ਦੇ ਨਾਲ ਦੇ ਨਾਲ ਦੇ।
ਪਹਿਲੇ ਨਾਂ ਤੇ ਟਾਇਰ ਹੈਗੇ ਨਾਲ ਦੇ, ਨਾਲ ਦੇ ਟਾਇਰਾਂ ਦੇ ਵਿੱਚ ਆ, ਦੋ ਹਜ਼ਾਰ ਸਤਾਰਾਂ ਮਾਡਲ ਦੇ ਵਿੱਚ ਆ ਮਿੱਤਰੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਤੇ ਜਿਵੇਂ ਕਹਦੀਏ ਪੰਪ ਪੁੰਪ ਹਜੇ ਧੋਤਾ ਨਹੀਂ, ਤੇ ਨਟਾਂ ਦੇ ਰੰਗ ਰੁੰਗ ਜਾਂ ਉਮੀ ਪਿਆ, ਜਿਵੇਂ ਕਹਦੀ ਵੀ ਛੇੜ ਛਾੜ ਯਾਰ ਜਮੀ ਨਹੀਂ ਹੋਈ ਵੀ ਟਰੈਕਟਰ ਦੇ ਨਾਲ।
ਅੱਜ ਹੀ ਲਿਆਂਦਾ ਵੀਰੇ, ਅੱਜ ਹੀ ਲਿਆਂਦਾ ਜੀ, ਅੱਜ ਹੀ ਲਿਆਂਦਾ ਮੈਂ।
ਠੀਕ ਹੈ, ਤੇ ਓਰੀਜਨਲ ਹੀ ਪਿਆ ਸਾਰਾ।
ਹਾਂਜੀ ਹਾਂ, ਸਾਰਾ ਰੇਲਣਾ ਜੀ A ਤੋਂ ਜ਼ੈਡ।
ਤੇ ਹੁਣ ਜਦੋਂ ਓਰੀਜਨਲ ਵੀ ਹੈਗਾ, ਸਾਰੀ ਜਾਣਕਾਰੀ ਦੇਤੀ, ਤੇ ਗੱਲ ਆ ਜਾਂਦੀ ਹੈ ਇੱਥੇ ਪੰਜ ਲੱਖ ਤੇ ਪੱਚੀ ਹਜ਼ਾਰ,
ਦਸ ਦਾ ਦੇ ਦਾਂਗੇ ਪੰਜ ਲੱਖ।
ਪੰਜ ਲੱਖ ਤੇ ਦਸ ਹਜ਼ਾਰ ਰੁਪਏ ਦਾ ਟਰੈਕਟਰ ਤੁਸੀਂ ਮਿੱਤਰੋ ਲਿਜਾ ਸਕਦੇ ਹੋ।
ਲੋਕਲ ਨੰਬਰ ਆ ਜੀ।
ਪੰਦਰਾਂ ਹਜ਼ਾਰ ਰੁਪਿਆ ਟਰੈਕਟਰ ਦੇ ਵਿੱਚੋਂ ਮਾਨਤਾ ਹੋ ਜੂ। ਸਤਾਰਾਂ ਮਾਡਲ ਪੰਜ ਲੱਖ ਦਸ ਹਜ਼ਾਰ ਰੁਪਏ ਦਾ। ਤੇ ਅੱਗੇ ਆ ਜਾ ਗਿਆ, ਹੁਣ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ, ਸੋਲਾਂ ਮਾਡਲ ਦੇ ਵਿੱਚ, ਟਾਇਰ ਨਵੇਂ।
ਇਹ ਸੋਲਾਂ ਜੀ, ਨਵੇਂ ਜੀ,
ਠੀਕ ਹੈ, ਟਾਇਰ ਫਰੰਟ ਵਾਲੇ ਤਾਂ ਨਵੇਂ ਆ, ਮਗਰਲੇ ਵੀ ਚੰਗੇ ਆ।
ਮਗਰ ਲਈ ਵਧੀਆ ਨੇ ਜੀ।
ਤਰਵੰਜਾ ਦਸ ਆ ਗਿਆ, ਦੋ ਹਜ਼ਾਰ ਸੋਲਾਂ ਮਾਡਲ ਆ। ਤੇ ਗੱਲਬਾਤ ਇਹਦੇ ਬਾਰੇ ਦੇ ਜਾਣਕਾਰੀ, ਕੀ ਗੱਲਬਾਤ ਆ?
ਟਰੈਕਟਰ ਚੰਗਾ ਜੀ, ਲੋਕਲ ਨੰਬਰ ਆ, ਓਕੇ ਆ ਜੀ ਜਮਾ।
ਇੰਜਣ ਗੇਅਰ ਦਾ ਕਿਵੇਂ ਆ? ਉੱਨੀ ਨੰਬਰ ਹੀ ਆ, ਪੀ ਵੀ ਉੱਨੀ ਨੰਬਰ ਦੇ ਵਿੱਚ ਆ।
ਹਾਂ,
ਬਰਨਾਲੇ ਆਪਾਂ ਵੀਡੀਓ ਬਣਾ ਰਹੇ ਹਾਂ ਮੰਡੀ ਤੇ। ਸਾਢੇ ਛੇ ਲੱਖ ਰੁਪਏ ਇਹਦੀ ਡਿਮਾਂਡ ਆ।
ਪੰਦਰਾਂ ਦਾ ਦੇ ਦੇ ਦਾਂਗੇ।
ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ, ਛੇ ਲੱਖ ਤੇ ਪੰਦਰਾਂ ਦਾ ਸੋਲਾਂ ਮਾਡਲ ਤਰਵੰਜਾ ਦਸ ਲੈ ਜਾਓ, ਪੈਂਤੀ ਹਜ਼ਾਰ ਰੁਪਏ ਮਾਨਤਾਨ ਆਹ ਜੌਂਡੀਅਰ ਦੇ ਵਿੱਚ ਹੋ ਜੂ।
ਹਾਂਜੀ, ਪੰਦਰਾਂ ਹਜ਼ਾਰ ਦੇ।
ਪੰਦਰਾਂ ਉਹ ਚੋਂ ਪੈਂਤੀ ਵਧੀ ਜਾਂਦਾ ਕੰਮ।
ਹਾਂਜੀ ਹਾਂ, ਇਹ ਅਠਾਰਾਂ ਮਾਡਲ ਆ ਜੀ, ਇਹਦੇ ਵੀ ਟਾਇਰ ਨਾਲ ਦੇ ਨੇ।
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਅਠਾਰਾਂ ਅਠਾਰਾਂ ਮਾਡਲ ਪੰਜ ਲੱਖ। ਠੀਕ ਹੈ, ਟਾਇਰ ਨਾਲ ਦੇ ਆ। ਇੰਜਨ ਉਂਜਣ ਦਾ ਕਿਵੇਂ ਚੰਗਾ?
ਹਾਂਜੀ, ਓਕੇ ਆ ਜੀ ਜਮਾ।
ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਨੱਬੇ ਹਜ਼ਾਰ ਜੀ, ਪੰਜਾਬ ਜੀ ਪੰਜਾਬ।
ਪੰਜਾਬ ਨੰਬਰ ਹੀ ਹੈ ਵੀ। ਠੀਕ ਹੈ, ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਰੇਟ ਹੋ ਜੂਗਾ, ਮਾਨਤਾਨ ਹੋ ਜੂ।
ਮੌਕੇ ਤੇ ਕਰ ਦਾਂਗੇ ਮਾਨਤਾ ਨਾਲ।
ਤੇ ਅੱਗੇ ਆ ਗਿਆ ਅਰਜਨ, ਦੋ ਹਜ਼ਾਰ ਪੰਦਰਾਂ ਮਾਡਲ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਟਰੈਕਟਰ ਦਾ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਅਰਜਨ ਪੰਦਰਾਂ ਮਾਡਲ ਆ ਜੀ, ਟਰੈਕਟਰ ਚੰਗਾ ਹੈ ਵੀ ਜੀ।
ਠੀਕ ਹੈ, ਇੰਜਨ ਗੇਅਰ ਓਕੇ ਹੋਊ
ਹਾਂਜੀ,
ਤੇ ਕੰਡੀਸ਼ਨ ਇੱਕ ਨੰਬਰ ਆ। ਤੇ ਮੈਨੂੰ ਐ ਦੱਸ, ਪੰਜਾਬ ਨੰਬਰ ਹੀ ਹੈ ਵੀ ਹਨਾ?
ਪੰਜਾਬ ਪੰਜਾਬ ਪੰਦਰਾਂ ਦੀ ਇਹ ਦੇ ਦਾਂਗੇ।
ਠੀਕ ਹੈ, ਪੰਦਰਾਂ ਦਾ ਪੰਜ ਪੱਚੀ ਡਿਮਾਂਡ ਆ, ਪੰਦਰਾਂ ਦੀ ਇਹ ਮਿਲ ਜੂ। ਐ ਦਸ ਇਹ ਝੋਟ ਚ ਪੰਦਰਾਂ ਮਾਡਲ ਆ ਤੇ ਪੰਦਰਾਂ ਦੀ ਲੈ ਜਾਓ।
ਹਾਂ,
ਠੀਕ ਹੈ, ਤੇ ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਠ ਆਰ ਐਕਸ, ਚੌਕੜਾ ਟਾਇਰਾਂ ਦਾ ਮਿੱਤਰੋ ਨਵਾਂ ਲੱਗਿਆ ਵਾ।
ਪੰਦਰਾਂ ਦੀ ਲੈ ਜਿਓ। ਨਵਾਂ ਜੀ, ਸਰਵਿਸ ਵੀ ਫੁੱਲ ਆ, ਬੈਟਰੀ ਵੀ ਨਵੀਂ ਆ, ਤੇਲ ਵੀ ਨਵਾਂ, ਸਾਰਾ ਕੁਝ ਓਕੇ
ਠੀਕ ਹੈ, ਅਗਲੇ ਟਾਇਰ ਹੈਗੇ ਆ ਜੀ ਅਪੋਲੋ ਦੇ ਤੇ ਮਗਰਲੇ ਹੈਗੇ ਆ ਸੀਐਟ ਦੇ।
ਆਪਾਂ ਹੀ ਜਾੜੇ ਨੇ,
ਸਰਵਿਸ ਕਰੀ ਵੀ ਆ ਬਾਈ ਸਰਬਾ ਕਹਿੰਦਾ, ਤੇ ਤੇਲ ਤੂਲ ਸਾਰਾ ਹੀ ਨਵਾਂ ਪਾਇਆ ਵਾ,
ਸਾਰਾ ਕੁਝ ਓਕੇ ਆ ਵੀਰੇ, ਬੈਟਰੀ ਵੀ ਨਵੀਂ ਆ।
ਬੈਟਰੀ ਵੀ ਨਵੀਂ ਆ, ਵੀ ਟਰੈਕਟਰ ਦੇ ਟਾਇਰ ਵੀ ਨਵੇਂ ਆ, ਸਰਵਿਸ ਵੀ ਹੋ ਗਈ, ਇਹਦਾ ਨਵਾਂ ਹੀ ਬਣਾਤਾ ਟਰੈਕਟਰ।
ਹਾਂ, ਜਮਾ ਨਵਾਂ ਜੀ ਟਰੈਕਟਰ।
ਤੇਰਾਂ ਮਾਡਲ ਦੇ ਵਿੱਚ ਆ।
ਤੇਰਾਂ ਜੀ ਤੇਰਾਂ, ਪੂਰਾ ਓਕੇ ਜੀ।
ਤੇ ਚਲਾਈ ਚਲੂਈ ਨੂੰ ਕਿਵੇਂ ਆ ਟਰੈਕਟਰ?
ਵਾਹਣਾ ਆਪਾਂ ਵਾਹਿਆ ਇਹਦੇ ਨਾਲ ਦਸ ਪੰਦਰਾਂ ਕਿੱਲੇ।
ਠੀਕ ਆ, ਜਮਾ ਇੱਕ ਨੰਬਰ ਚੱਲਦਾ।
ਹਾਂਜੀ ਹਾਂ,
ਤੇਰਾਂ ਮਾਡਲ ਦੇ ਵਿੱਚ ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ।
ਵੀਹ ਦਾ ਦੇ ਦਾਂਗੇ ਜੀ। ਹਾਂ ਨਾ ਬਸ
ਹਾਂ ਨਾ ਚਾਰ ਲੱਖ ਵੀਹ ਹਜ਼ਾਰ ਦਾ, ਚਾਰ ਸੌ ਵੀਹ ਕਰਤੀ ਯਾਰ, ਚਾਰ ਲੱਖ ਉੱਨੀ ਦਾ ਲੈ ਜਿਓ, ਚਾਰ ਉੱਨੀ ਦਾ ਲੈ ਜਿਓ, ਵੀਹ ਕਾਹਨੂੰ ਕਰਨੀ ਆ।
ਬਸ ਓਕੇ ਆ।
ਇਹਦੇ ਚੋਂ ਸੋਲਾਂ ਹਜ਼ਾਰ ਰੁਪਇਆ ਮਾਨਤਾਨ ਹੋ ਜੂ। ਅੱਗੇ ਆ ਗਿਆ ਜੀ ਜੌਂਡੀਅਰ ਚੁਰੰਜਾ ਪੰਜ, ਇਹ ਕਿੰਨਾ ਮਾਡਲ ਆ?
ਇਹ ਆਪਾਂ ਰਾਤ ਹੀ ਲਿਆਂਦਾ, ਉੱਨੀ ਮਾਡਲ ਆ।
ਅੱਛਾ, ਰਾਤ ਹੀ ਆਇਆ, ਉੱਨੀ ਮਾਡਲ ਦੇ ਵਿੱਚ ਆ। ਤੇ ਚੱਲਿਆ ਕਿੰਨਾ ਇਹ ਫਿਰ ਉੱਨੀ ਮਾਡਲ ਆ?
ਚੰਗਾ ਟਰੈਕਟਰ ਆ ਜੀ।
ਠੀਕ ਹੈ,
ਹਾਂ, ਮੀਟਰ ਤੇ ਦਿਖਾ ਦਿਓ, ਕੋਈ ਚੱਕਰ।
ਠੀਕ ਹੈ, ਦੋ ਹਜ਼ਾਰ ਘੰਟਾ, ਦੋ ਹਜ਼ਾਰ ਘੰਟਾ ਇਹ ਮਿੱਤਰੋ ਟਰੈਕਟਰ ਚੱਲਿਆ ਤੇ ਕੰਡੀਸ਼ਨ ਦਾ ਚੰਗਾ ਪਿਆ।
ਹਾਂ,
ਉੱਨੀ ਮਾਡਲ ਦੇ ਵਿੱਚ ਆ, ਲੋਨ ਦੀ ਸੁਵਿਧਾ ਹੈਗੀ ਹੈਗੀ ਆ।
ਚੰਗਾ ਜੀ ਚੰਗਾ। ਉੱਨੀ ਹੈ ਜੀ, ਉੱਨੀ ਹੈਗੀ ਹੈ ਜੀ, ਰੋਪੜ ਨੰਬਰ ਹੈ।
ਤੇ ਇਹਦੀ ਡਿਮਾਂਡ ਰੱਖੀ ਆ, ਅੱਛਾ, ਪੀ ਬੀ ਬਾਰਾਂ ਨੰਬਰ ਦੇ ਵਿੱਚ ਆ, ਸੱਤ ਲੱਖ ਸੱਤਰ ਹਜ਼ਾਰ ਡਿਮਾਂਡ ਆ।
ਇਹ ਚੋਂ ਵੀ ਕਰਦਾ ਮੌਕੇ ਤੇ ਮਾਨਤਾਨ।
ਮੌਕੇ ਦੇ ਮਾਨਤਾ ਨਾ ਹੋ ਜੀ ਚੱਲੇ ਚੋਂ।
ਹੂੰ
ਤੇ ਅੱਗੇ ਆ ਗਿਆ ਜੀ ਐਚ ਐਮ ਟੀ ਪੈਂਹਠ ਬਾਈ।
ਨੰਬਰ ਵੀ ਇਹਦਾ ਪੈਂਹਠ ਬਾਈ ਹੈ,
ਅੱਛਾ, ਨੰਬਰ ਵੀ ਪੈਂਹਠ ਬਾਈ ਆ, ਟਰੈਕਟਰ ਵੀ ਪੈਂਹਠ ਬਾਈ ਆ।
ਪੈਂਹਠ ਬਾਈ ਹੈ।
ਠੀਕ ਹੈ, ਗਿਆਰਾਂ ਮਾਡਲ ਦੇ ਵਿੱਚ ਆ, ਟਾਇਰ ਲੱਗੀ ਪਿਆ ਮਗਰਲੇ ਰੇਡੀਅਲ।
ਹੂੰ
ਕੰਡੀਸ਼ਨ ਦਿਖਾ ਦੀ, ਕਰੀ ਕੈਮਰਾ ਮਾਰਦੀ। ਪੋਲੋ ਦੇ ਟਾਇਰ ਆ ਤੇ ਅਗਲੇ ਟਾਇਰ ਲੱਗੇ ਆ ਜੇਕੇ ਦੇ।
ਜੇ ਕੇ ਦੇ ਨਵੇਂ,
ਠੀਕ ਹੈ, ਅਗਲੇ ਟਾਇਰ ਨਵੇਂ ਲੱਗੇ ਪਿਆ ਜੇਕੇ ਦੇ, ਬੈਕ ਟਾਇਰ ਪੋਲੋ ਦੇ।
ਛਤਰੀ ਛੁਤਰੀ ਹੈਗੀ ਹੈ, ਸਾਰਾ ਕੁਝ।
ਛਤਰੀ ਤਾਂ ਹੈਗੀ ਹੈਗੀ ਆ ਚੰਦਰਿਆ, ਡਾਊਨ ਸੀਲਿੰਗ ਵੀ ਕਰੀ ਵੀ ਆ ਨਾਲ।
ਡਬਲ ਸੀਲਿੰਗ ਕਰੀ ਹੋਈ ਹੈ ਜੀ।
ਠੀਕ ਹੈ, ਡਾਊਨ ਸੀਲਿੰਗ ਵੀ ਕਰੀ ਵੀ ਆ। ਤੇ ਇੱਕ ਇੰਜਨ ਉਂਜਣ ਦਾ ਕਿਵੇਂ ਆ ਇਹ?
ਓਕੇ ਹੈ ਜੀ, ਜਮਾ ਚਾਹੇ ਬਾਹ ਕੇ ਲੈ ਜਾਣ ਬਾਈ।
ਜਮਾ ਇੱਕ ਨੰਬਰ ਆ, ਬਾਗੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਇਹ ਹੁਣ ਇਹਦੀ ਡਿਮਾਂਡ ਤੁਸੀਂ ਰੱਖੀ ਆ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਕਿੰਨੇ ਦਾ ਬਣੂ?
ਚਾਰ ਲੱਖ ਦਾ ਦੇ ਦਾਂਗੇ।
ਪੱਚੀ ਹਜ਼ਾਰ ਰੁਪਈਆ ਮਾਨਤਾਨ ਹੋ ਜੂ ਜੀ, ਚਾਰ ਲੱਖ ਰੁਪਈਏ ਦਾ ਇਹ ਤੁਹਾਨੂੰ ਟਰੈਕਟਰ ਮਿਲ ਜੂ। ਤੇ ਜਿਹੜੇ ਇੱਧਰਲੇ ਪਾਸੇ ਵੀ ਆਪਣੀ ਆ।
ਹਾਂਜੀ ਹਾਂ, ਇਹ ਵੀ ਆਪਣੀ ਜੀ।
ਠੀਕ ਹੈ, ਆ ਜਾ ਕੇ ਮਿੱਤਰਾ, ਚੁਰੰਜਾ ਪੰਜ ਇੱਕ ਹੋਰ ਲਾਈ ਖੜੇ ਆ ਚੋਬਰ, ਜੌਂਡੀਅਰ ਚੁਰੰਜਾ ਪੰਜ। ਇਹ ਕਿੰਨਾ ਮਾਡਲ ਮੂਡਲ ਆ?
ਇਹ ਉੱਨੀ ਹੈ, ਉੱਨੀ ਜੀ,
ਕਿੰਨਾ ਮਾਡਲ ਹੈ? ਪਾਸੇ ਚੁਰੰਜਾ ਪੰਜ ਬੈਕ ਟਾਇਰ ਲੱਗਿਆ ਗੁੱਡੀਅਰ ਦੇ, ਟਾਇਰ ਪਿਆ ਪੂਰੀ ਚੰਗੇ, ਅਗਲੇ ਟਾਇਰ ਵੀ ਚੰਗੇ ਪਏ ਆ।
ਗੁੱਡੀਅਰ ਦੇ ਜੀ,
ਅਗਲੇ ਟਾਇਰ ਹੈਗੇ ਐਮ ਆਰ ਐਫ ਦੇ। ਮਾਡਲ ਹੈਗਾ ਦੋ ਹਜ਼ਾਰ ਉੱਨੀ, ਉੱਨੀ ਮਾਡਲ ਦੇ ਵਿੱਚ ਆ।
ਉੱਨੀ।
ਤੇ ਡਿਮਾਂਡ ਰੱਖਿਆ ਸੱਤ ਲੱਖ ਪੈਂਹਠ ਹਜ਼ਾਰ ਸੱਜਣਾ, ਸਾਢੇ ਸੱਤ ਲੱਖ ਰੁਪਏ ਦਾ, ਪੰਦਰਾਂ ਹਜ਼ਾਰ ਰੁਪਈਆ ਮਾਨਤਾ ਨੇ ਟਰੈਕਟਰ ਦੇ ਵਿੱਚੋਂ ਮਿੱਤਰੋ ਹੋ ਜੂ, ਸਾਢੇ ਸੱਤ ਲੱਖ ਦਾ ਲੈ ਜੂ।
ਸਾਢੇ ਸੱਤ ਦਾ ਦੇ ਦਾਂਗੇ ਜੀ।
ਨੰਬਰ ਪੰਜਾਬ ਹੀ ਮਿਲਣਗੇ ਬਿਨਾਂ ਤੋਂ ਟਰੈਕਟਰ।
ਨੰਬਰ ਪੰਜਾਬ ਜੀ ਸਾਰੇ,
ਤੇ ਜੇ ਤੁਹਾਡੇ ਕੋਲ ਪੰਜਾਬ ਨੰਬਰ ਖੜਾ, ਜਿੰਨਾ ਮਰਜ਼ੀ ਪੁਰਾਣਾ ਯਾਰ ਦੇ ਜਿਓ, ਵਿੱਚ ਹੀ ਘਟਾ ਦਾਂਗੇ ਆਪਾਂ।
ਲੋਨ ਕਰਵਾ ਦਾਂਗੇ, ਇਹ ਤੇ ਵੀ ਹੋ ਜੂ।
ਇਹ ਤੇ ਲੋਨ ਵੀ ਹੋ ਜੂ। ਅੱਛਾ, ਇਹਤੇ ਵੀ ਹੋ ਜੂ। ਇਹ ਸੋਲਾਂ ਮਾਡਲ ਆ ਗਿਆ ਜੀ, ਸੱਤ ਸੌ ਪੰਜਾਹ ਸੋਨਾਲੀਕਾ।
ਇਹ ਸੋਲਾਂ, ਹਾਂਜੀ ਹਾਂ,
ਅਲਾਈਅੰਸ ਦੇ ਟਾਇਰ ਲੱਗੇ ਆ, ਮਗਲੇ ਟਾਇਰ ਲੱਗਿਆ ਜੀ ਅਲਾਈਅੰਸ ਕੰਪਨੀ ਦੇ ਸੋਲਾਂ ਦੇ ਟਾਇਰਾਂ ਵਾਲਾ।
ਮੂਹਰਲੇ ਗੁੱਡੀਅਰ ਦੇ ਨੇ ਜੀ,
ਠੀਕ ਹੈ, ਅਗਲੇ ਟਾਇਰ ਗੁੱਡੀਅਰ ਦੇ ਸੋਲਾਂ ਦੇ ਟਾਇਰਾਂ ਵਾਲਾ ਆ ਗਿਆ ਇਹ।
ਡਿਸਟ੍ਰੀਬਿਊਟਰ ਵਾਲਾ ਜੀ।
ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਵਾ ਵਾ ਜੀ ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਡਿਮਾਂਡ ਹੈਗੀ ਆ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਹਾਂਜੀ, ਇਹ ਚੋਂ ਕਰ ਲਾਂਗੇ ਮੌਕੇ ਤੇ ਮਾਨਤਾਨ।
ਮੌਕੇ ਤੇ ਮਾਨਤਾ ਨੇ ਟਰੈਕਟਰ ਦੇ ਵਿੱਚੋਂ ਵੀ ਹੋ ਜੂ, ਪੀਵੀ ਨੰਬਰ ਦੇ ਵਿੱਚ ਆ, ਸੋਲਾਂ ਮਾਡਲ ਆ। ਜੇ ਕੋਈ ਬੰਦਾ ਏਜੰਸੀ ਨੂੰ ਭੱਜਿਆ ਜਾਂਦਾ ਯਾਰ ਲੈ ਜੇ। ਸੋਹ ਸੂਹ ਦੇ ਰੰਗ ਦੇਖੋ ਪਹਿਲਾਂ ਤਾਂ, ਜਮਾ ਜਿਵੇਂ ਕਰੀਏ ਰੁਪਈਏ ਦਾ ਰੁਪਈਆ ਪਿਆ ਟਰੈਕਟਰ।
ਓਕੇ ਪਿਆ ਜੀ ਜਮਾ।
ਅੱਗੇ ਹੈਗਾ ਜੀ ਸਵਰਾਜ ਸੱਤ ਸੌ ਚੁਤਾਲੀ ਆ, ਤਾਂ ਯਾਰ ਨਵਾਂ ਹੀ ਲੱਗਦਾ ਜਮਾ।
ਇਹ ਤੇਈ ਮਾਡਲ ਆ ਜੀ, ਤੇਈ ਹੈ ਜੀ।
ਅੱਛਾ, ਤੇਈ ਮਾਡਲ ਹੈ, ਪੀਬੀ ਇਕੱਤੀ ਮਾਨਸਾ ਦਾ ਨੰਬਰ ਆ, ਤੇਈ ਮਾਡਲ ਆ।
ਹਾਂਜੀ,
ਤੇ ਕੰਡੀਸ਼ਨ ਕਨੂਸ਼ਨ ਦਾ ਤਾਂ ਤੁਹਾਨੂੰ ਪਤਾ ਹੀ ਆ ਯਾਰ, ਜਦੋਂ ਮਾਡਲ ਤੇਈ ਆ ਤਾਂ ਐਂ ਲਾ ਲਓ ਵੀ ਓਕੇ ਆ।
ਚੰਗਾ ਟਰੈਕਟਰ ਹੈ ਇਹ ਵੀ, ਡਿਸਟ੍ਰੀਬਿਊਟਰ ਵਾਲਾ, ਸਾਈਡ ਕਲੱਚ distributor.
ਤੇ ਇਹ Side clutch distributor ਤੇ ਸੱਤ ਸੌ ਇੱਕ ਘੰਟਾ ਚੱਲਿਆ, ਸੱਤ ਸੌ ਇੱਕ ਘੰਟਾ ਚੱਲਿਆ।
ਹਾਂਜੀ,
ਕਲੱਚ ਜੀ ਦੀ ਵੀ ਮਾਰਦੀ ਕੈਮਰਾ। ਅੱਜ ਕੱਲ੍ਹ ਬਹੁਤ ਵੀਰ ਆ ਇਹਦੇ ਮਗਰ ਤੂੜੀ ਵਾਲੀ ਪਾ ਕੇ ਉਹਦਾ ਚਰਖਾ ਬਣਵਾਉਂਦੇ ਆ ਇਹ ਤੋਂ।
ਜਮਾ ਜੀ ਜਮਾ।
ਤੇ ਇਹਦੀ ਹੁਣ ਡਿਮਾਂਡ ਕਿੰਨੀ ਰੱਖੀ ਆ ਸਰ ਵੀ?
ਟਰੈਕਟਰ ਇਹ ਦੇ ਦਾਂਗੇ ਜੀ ਸੱਤ ਲੱਖ ਦਸ ਕੁ ਹਜ਼ਾਰ ਅੱਧਾ, ਛੇ ਲੱਖ।
ਛੇ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਲੈ ਜਾਓ, ਛੇ ਪੱਚੀ ਡਿਮਾਂਡ ਆ ਵੀਰ ਦੀ।
ਹਾਂਜੀ ਹਾਂ,
ਕੈਮਰਾ ਮਾਰਦੀ। ਇਹ ਟਰੈਕਟਰ ਦੇ ਵਿੱਚੋਂ ਵੀ ਪੰਦਰਾਂ ਹਜ਼ਾਰ ਰੁਪਏ ਮਾਨਤਾਨ ਹੋ ਜੂ ਮਿੱਤਰੋ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ।
ਹੋ ਜਾਊਗਾ ਜੀ, ਹੋ ਜੂ।
ਤੇ ਆਹ ਵਿਚਾਲੇ ਜੇ ਖੜਾ ਜਹਾਜ਼ ਤੇ ਬਾਰੇ ਦੱਸ ਕੇ ਰਿਹਾ, ਕਿੰਨਾ ਮਾਡਲ ਮੁੱਲ ਆ ਇਹ?
ਨੋ ਜੀ ਅਰਜਨ ਛੇ ਸੌ ਪੰਜ
ਅਰਜਨ ਨੋਵੋ ਬੀਕੇਟੀ ਕਮਾਂਡਰ ਟਾਇਰ, ਕਿੰਨਾ ਮਾਡਲ ਆ?
ਮਾਡਲ ਇੱਕੀ ਜੀ,
ਇੱਕੀ ਮਾਡਲ ਦੇ ਵਿੱਚ ਆ ਤੇ ਸਤਾਈ ਸਤਾਈ ਕਿਲੋ ਵਾਲੀਆਂ ਪਲੇਟਾਂ ਵਾਲਾ ਵੇਟ ਲੱਗਿਆ ਮੂਹਰੇ। ਦੋ, ਚਾਰ, ਛੇ, ਅੱਠ, ਅੱਠ ਪਲੇਟਾਂ ਅੱਗੇ ਲੱਗੀਆਂ।
ਅੱਠ ਪਲੇਟਾਂ ਨੇ ਜੀ।
ਮੈਂ ਵੇਟ ਬੂਟ ਨਾਲ ਹੀ ਮਿਲੂ, ਜਿਵੇਂ ਤੁਹਾਨੂੰ ਦਿਸੀ ਜਾਂਦਾ ਯਾਰ, ਕੁਛ ਨਹੀਂ ਲਾਉਣ ਦਿੰਦੇ, ਸਾਰਾ ਕੁਛ ਨਾਲ ਹੀ ਮਿਲੂ।
ਸਾਰੀ ਅਸੈਸਰੀ ਐਂ ਮਿਲੂਗੀ ਵੀਰੇ ਇਹ ਚੋਂ, ਠੀਕ ਆ। ਮੌਕੇ ਤੇ ਮਾਨਤਾਨ ਇਹ ਚੋਂ ਕਰ ਦਾਂਗੇ ਆਪਾਂ ਨੌ ਲੱਖ ਪਚਵੰਜਾ ਹਜ਼ਾਰ,
ਮੌਕੇ ਤੇ ਮਾਨਤਾ ਹੋ ਜੂ। ਨੌ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ ਆ।
ਲੋਨ ਹੋ ਜਾਊਗਾ।
ਤੇ ਜੇ ਕੰਟੈਕਟ ਨੰਬਰ ਦੀ ਆਪਾਂ ਗੱਲ ਕਰੀਏ, ਉਹ ਬਾਈਆਂ ਦਾ ਆਪਾਂ ਲਾਤਾ ਜੀ ਸਕਰੀਨ ਦੇ ਉੱਤੇ। ਗੱਲਬਾਤ ਕਰਕੇ ਮਿੱਤਰੋ ਟਰੈਕਟਰ ਕੋਈ ਵੀ ਲੈ ਕੇ ਜਾਣਾ ਤੁਸੀਂ ਲਿਜਾ ਸਕਦੇ ਹੋ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸਰ ਜੀ।
ਧੰਨਵਾਦ।